ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਜਿਸ ਪਾਤਸ਼ਾਹ ਨੇ ਰਹਿਮਤ ਕਰਕੇ, ਉਦਮ ਉਪਰਾਲਾ ਬਖਸ਼ਿਸ਼ ਕਰਕੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਪਾਤਸ਼ਾਹ ਜੀ ਦਾ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਜੀ ਕੀ ਪਾਕ ਪਵਿੱਤਰ ਬਾਣੀ ਪੜ੍ਹ ਸੁਣ ਕੇ, ਸੇਵਾ ਕਰਕੇ ਗੁਰੂ ਜੀ ਦੀਆਂ ਅਸੀਸਾਂ ਅਤੇ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਪਰਿਵਾਰਾਂ ਦੇ, ਨਗਰ ਦੇ, ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਸਮੂਹ ਸੰਗਤ ਨੇ ਮਿਲ ਕੇ ਅਰਦਾਸ ਕੀਤੀ ਹੈ। ਉਪਰੰਤ ਗੁਰੂ ਜੀ ਨੇ ਇਸ ਮਨੁੱਖੀ ਜੀਵਨ ਨੂੰ ਸਵਾਰਨ ਵਾਸਤੇ ਅੰਮ੍ਰਿਤ ਵੇਲੇ ਆਪਣੇ ਸੋਹਣੇ ਤਖਤ ਤੇ ਪ੍ਰਕਾਸ਼ਮਾਨ ਹੋ ਕਰਕੇ ਜੋ ਜੀਵਨ ਜਾਚ, ਜੀਵਨ ਉਪਦੇਸ਼ ਹੁਕਮਨਾਮੇ ਦੇ ਰੂਪ ਵਿੱਚ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਸਰਵਣ ਕੀਤਾ ਹੈ। ਰਾਗ ਧਨਾਸਰੀ ਹੈ, ਬਚਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 669 ਅਤੇ 670 ਤੇ ਸ਼ਬਦ ਸਰੂਪ ਸੁਭਾਇਮਾਨ ਹੈ। ਅੱਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਮਹਾਨ ਗੁਰਤਾ ਗੱਦੀ ਪੁਰਬ ਵੀ ਹੈ। ਸੰਖੇਪ ਜਿਹਾ ਭਾਵ ਸ਼ਬਦ ਦਾ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦੇ ਸੰਬੰਧ ਵਿੱਚ ਕੁਝ ਵਿਚਾਰਾਂ ਕਰਕੇ ਸਾਰੇ ਗੁਰੂ ਪਾਤਸ਼ਾਹ ਜੀ ਦੀ ਅਸੀਸ ਪ੍ਰਾਪਤ ਕਰੀਏ। ਸ਼ਬਦ ਦਾ ਮੁੱਖ ਭਾਵ ਹੈ, ਜਪ ਮਨ ਸਤਨਾਮ, ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਇਸ ਸੰਸਾਰ ਅੰਦਰ ਹਰ ਕੋਈ ਜੀਵ ਚਾਹੁੰਦਾ ਹੈ ਕਿ ਮੇਰਾ ਜੀਵਨ ਸੋਹਣਾ ਬਣ ਜਾਏ, ਜ਼ਿੰਦਗੀ ਦਾ ਆਨੰਦ, ਜ਼ਿੰਦਗੀ ਦਾ ਖੇੜਾ, ਜ਼ਿੰਦਗੀ ਦਾ ਸੁੱਖ ਪ੍ਰਾਪਤ ਹੋ ਜਾਏ, ਘਰ ਵਿੱਚ ਸੁੱਖ ਸ਼ਾਂਤੀ ਅਤੇ ਗੁਰੂ ਜੀ ਦੀ ਬਖਸ਼ਿਸ਼ ਰਹਿਮਤ ਵਰਤ ਜਾਏ। ਸਤਿਗੁਰ ਸੱਚੇ ਪਾਤਸ਼ਾਹ ਬਸ ਇੱਕ ਹੀ ਤਰੀਕਾ ਦੱਸਦੇ ਨੇ, ਇੱਕ ਹੀ ਢੰਗ ਦੱਸਦੇ ਨੇ। ਮਹਾਰਾਜ ਕਹਿਣ ਲੱਗੇ, ਜਿਹੜਾ ਜੀਵ ਇਹ ਢੰਗ ਜ਼ਿੰਦਗੀ ਅੰਦਰ ਅਪਣਾ ਲਏਗਾ, ਉਹਦੀ ਜ਼ਿੰਦਗੀ ਅੰਦਰ ਰਹਿਮਤ ਵਰਤ ਜਾਏਗੀ, ਉਹਦਾ ਸੰਸਾਰਕ ਜੀਵਨ ਸੋਹਣਾ ਬਣ ਜਾਏਗਾ। ਕੇਵਲ ਸੰਸਾਰਕ ਜੀਵਨ ਹੀ ਨਹੀਂ, ਮਹਾਰਾਜ ਕਹਿਣ ਲੱਗੇ, ਉਹਦਾ ਪਰਲੋਕ ਵੀ ਸੋਹਣਾ ਬਣ ਜਾਏਗਾ। ਜਪ ਮਨ, ਹੇ ਮਨ, ਸਤਨਾਮ, ਸਦਾ ਸਤਨਾਮ, ਸਤਨਾਮ। ਕਿੰਨੇ ਨਾਮ ਨੇ ਉਸ ਪਰਮਾਤਮਾ ਦੇ। ਆਪਾਂ ਉਹਨੂੰ ਵਾਹਿਗੁਰੂ ਕਹਿ ਕੇ ਵੀ ਜਪਦੇ ਹਾਂ, ਕੋਈ ਅੱਲਾ ਕਹਿ ਕੇ ਜਪਦਾ ਏ, ਕੋਈ ਰਾਮ ਕਹਿੰਦਾ ਏ, ਕੋਈ ਰਹੀਮ ਕਹਿੰਦਾ ਏ, ਕੋਈ ਗੌਡ ਕਹਿੰਦਾ ਏ।
ਕਿੰਨੇ ਨਾਮਾਂ ਦੇ ਨਾਲ ਉਹਨੂੰ ਸੰਬੋਧਨ ਕੀਤਾ ਗਿਆ ਹੈ, ਪਰ ਸਤਨਾਮ ਉਹਦਾ ਇੱਕ ਪੂਰਬਲਾ ਨਾਮ ਹੈ। ਸਤਨਾਮ ਤੋਂ ਭਾਵ ਉਹ ਨਾਮਣੇ ਵਾਲਾ ਹੈ ਔਰ ਸਦੀਵ ਰਹਿਣ ਵਾਲਾ ਹੈ। ਬਾਕੀ ਤੇ ਉਹਦੇ ਨਾਮ ਕਥੇ ਗਏ ਨੇ। ਜਿਹੋ ਜਿਹੇ ਉਹਦੇ ਗੁਣ ਕਿਸੇ ਨੇ ਵੇਖੇ, ਉਹਦੇ ਗੁਣਾਂ ਨੂੰ ਉਹੋ ਜਿਹਾ ਨਾਮ ਦੇ ਦਿੱਤਾ, ਗੁਣਵੰਤੀ ਨਾਮ ਬਣ ਗਿਆ, ਗੁਣਵਾਚਕ ਨਾਮ ਹੋ ਗਿਆ। ਇਹ ਉਹਦਾ ਨਾਮ ਪੂਰਬਲਾ ਹੈ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਪਰਾ ਤੇਰਾ ਪੂਰਬਲਾ। ਬਾਕੀ ਨਾਮ ਤੇ ਜਪਣ ਵਾਸਤੇ ਨੇ, ਸਤਨਾਮ ਉਹਦੇ 'ਚ ਅਭੇਦ ਹੋਣ ਵਾਸਤੇ ਹੈ। ਤੇ ਮਹਾਰਾਜ ਕਹਿੰਦੇ ਨੇ ਮਨ ਕਰਕੇ ਜਪਣਾ ਹੈ, ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈਐ, ਲੋਕ ਅਤੇ ਪਰਲੋਕ ਵਿੱਚ ਤੇਰਾ ਮੁਖ ਸੋਹਣਾ ਹੋ ਜਾਏਗਾ, ਉਜਲਾ ਹੋ ਜਾਏਗਾ। ਨਿਤ ਧਿਆਈਏ, ਇੱਕ ਦਿਨ ਨਹੀਂ, ਰੋਜ਼। ਹਰ ਪੁਰਖ ਨਿਰੰਜਨਾ, ਉਹ ਹਰੀ ਪੁਰਖ ਨਿਰੰਜਨਾ ਤੋਂ ਭਾਵ ਜਿਹੜਾ ਕਾਲਖ ਤੋਂ ਰਹਿਤ ਹੈ, ਜਿਹਨੂੰ ਦਾਗ ਕੋਈ ਨਹੀਂ, ਜਿਹਦੇ 'ਚ ਐਬ ਕੋਈ ਨਹੀਂ, ਜਿਹਦੇ 'ਚ ਔਗਣ ਕੋਈ ਨਹੀਂ, ਜਿਹਦੇ 'ਚ ਕੇਵਲ ਤੇ ਕੇਵਲ ਗੁਣ ਨੇ। ਜਦੋਂ ਅਸੀਂ ਉਹਦਾ ਨਾਮ ਜਪਾਂਗੇ, ਉਹਦੇ ਨਾਲ ਸਾਂਝ ਪਾਵਾਂਗੇ, ਉਹਦੀ ਸੰਗਤ ਕਰਾਂਗੇ, ਉਹਦੀ ਸੰਗਤ ਵਿੱਚ ਜੁੜ ਕੇ ਬੈਠਾਂਗੇ, ਮਹਾਰਾਜ ਕਹਿਣ ਲੱਗੇ ਉਹਦੇ ਵਾਲੇ ਗੁਣ ਸਾਡੇ ਅੰਦਰ ਆ ਜਾਣਗੇ। ਉਹ ਤੇ ਭਲਾ ਕਰਦਾ ਏ, ਉਹ ਤੇ ਕਦੀ ਜ਼ਿੰਦਗੀ ਅੰਦਰ ਦੁੱਖ ਮਹਿਸੂਸ ਨਹੀਂ ਕਰਦਾ। ਤੇ ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ ਨੇ, ਦੁੱਖ ਉਹਨਾਂ ਦੀ ਜ਼ਿੰਦਗੀ 'ਚ ਵੀ ਨਹੀਂ ਆ। ਹੁਣ ਪਰਸੋਂ ਜਿਹੜਾ ਦਿਹਾੜਾ ਏ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ, ਅੱਜ ਕਲਗੀ ਵਾਲੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਪੁਰਬ ਹੈ। ਕੱਲ੍ਹ ਨੂੰ ਤਿੰਨ ਗੁਰੂ ਕੇ ਲਾਲ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਦਾਸ, ਤਿੰਨਾਂ ਦਾ ਸ਼ਹੀਦੀ ਪੁਰਬ ਵੀ ਹੈ। ਪਰ ਗੁਰੂ ਚਰਨਾਂ ਨਾਲ ਜੁੜੇ ਨੇ ਗੁਰੂ ਕੇ ਲਾਲ, ਗੁਰੂ ਕੇ ਸਿੱਖ। ਸੀਸ ਤੇ ਆਰਾ ਚੱਲਦਾ ਏ, ਪਰ ਸਿੱਖ ਦੀ ਰਸਨਾ ਤੇ ਗੁਰੂ ਕੀ ਬਾਣੀ ਹੈ। ਕੋਈ ਹਾਵਾ ਤੇ ਹੋਕਾ ਨਹੀਂ, ਕੋਈ ਵਿਰਾਗ ਨਹੀਂ ਹੈ, ਕੇਵਲ ਤੇ ਕੇਵਲ ਗੁਰੂ ਕੀ ਬਾਣੀ, ਗੁਰੂ ਦਾ ਪਿਆਰ ਹੈ। ਦੁੱਖ ਨਹੀਂ ਆ। ਆਰਾ ਚੱਲਦਾ ਏ, ਜਿਵੇਂ ਲੱਕੜ ਨੂੰ ਆਰਾ ਚੀਰਦਾ ਏ, ਇਦਾਂ ਭਾਈ ਮਤੀ ਦਾਸ ਦੇ ਸਰੀਰ ਨੂੰ ਚੀਰਿਆ ਜਾ ਰਿਹਾ ਏ, ਪਰ ਗੁਰੂ ਕਾ ਸਿੱਖ ਕਿਸੇ ਵਜਦ ਵਿੱਚ, ਕਿਸੇ ਆਨੰਦ ਵਿੱਚ ਬਾਣੀ ਗਾਉਂਦਾ ਪਿਆ ਏ। ਇਤਿਹਾਸ ਅੰਦਰ ਇਹ ਸ਼ਬਦ ਮਿਲਦੇ ਨੇ, ਕਹਿੰਦੇ ਨੇ ਜਦੋਂ ਆਰਾ ਚੱਲਦਾ ਏ, ਭਾਈ ਮਤੀ ਦਾਸ ਜੀ ਜਪਜੀ ਸਾਹਿਬ ਦਾ ਜਾਪ ਕਰਦੇ ਨੇ, ਤੇ ਜਦੋਂ ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹੇ ਦਰ ਰਜਾਨ, ਪੰਚਾ ਕਾ ਗੁਰ ਏਕ ਧਿਆਨ, ਇੱਥੋਂ ਤੱਕ ਬਾਣੀ ਗਈ ਤੇ ਸਰੀਰ ਦੇ ਦੋ ਟੋਟੇ ਆਰੇ ਨੇ ਕਰ ਦਿੱਤੇ। ਪਰ ਬਾਣੀ ਫਿਰ ਵੀ ਨਹੀਂ ਵਿਸਰੀ, ਬਾਣੀ ਫਿਰ ਵੀ ਪੜ੍ਹੀ ਜਾਂਦੇ ਨੇ। ਦੋਵਾਂ ਸਰੀਰ ਦੇ ਟੋਟਿਆਂ ਵਿੱਚੋਂ ਆਵਾਜ਼ ਆਉਂਦੀ ਆ। ਜਿੰਨਾ ਚਿਰ ਜਪਜੀ ਸੰਪੂਰਨ ਨਹੀਂ ਹੋਈ, ਓਨਾ ਚਿਰ ਭਾਈ ਜੀ ਦਾ ਸਰੀਰ ਸ਼ਾਂਤ ਨਹੀਂ ਹੋਇਆ।
ਇਹ ਜਿਹੜੇ ਗੁਰੂ ਚਰਨਾਂ ਨਾਲ ਜੁੜ ਜਾਂਦੇ ਨੇ, ਜਿਹੜੇ ਗੁਰੂ 'ਚ ਅਭੇਦ ਹੋ ਜਾਂਦੇ ਨੇ, ਇਹ ਉਹਨਾਂ ਦੀਆਂ ਬਾਤਾਂ ਨੇ, ਉਹਨਾਂ ਦੀਆਂ ਕਹਾਣੀਆਂ ਨੇ। ਉਹਨਾਂ ਦੀ ਜ਼ਿੰਦਗੀ 'ਚ ਕੋਈ ਦੁੱਖ ਪੈਦਾ ਨਹੀਂ ਕਰ ਸਕਦਾ। ਭਾਵੇਂ ਲੱਖਾਂ ਜ਼ਮਾਨਾ ਤਸੀਹੇ ਦੇ ਲਏ, ਹਕੂਮਤਾਂ ਤਸੀਹੇ ਦੇ ਲੈਣ, ਪਰ ਉਹਨਾਂ ਨੂੰ ਦੁਖੀ ਨਹੀਂ ਕਰ ਸਕਦਾ, ਕਿਉਂਕਿ ਗੁਰੂ ਅੰਦਰ ਹੈ। ਗੁਰੂ ਨੇ ਇੱਕ ਅਵਸਥਾ ਹੀ ਐਸੀ ਪੈਦਾ ਕਰ ਦਿੱਤੀ ਹੈ ਜਿੱਥੇ ਦੁੱਖ ਨਹੀਂ, ਦੁੱਖ ਨਹੀਂ, ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਮਹਾਰਾਜ ਕਹਿਣਗੇ, ਇਸ ਵਾਸਤੇ ਤੂੰ ਵੀ ਜਪ, ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਉਹ ਜਿਹੜਾ ਕਾਲਖ ਤੋਂ ਰਹਿਤ ਹੈ, ਜਿਹੜਾ ਔਗਣਾਂ ਤੋਂ ਰਹਿਤ ਹੈ, ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਜਦੋਂ ਉਹਨੂੰ ਜਪੇਗਾ, ਉਹਦੇ ਵਾਲੇ ਗੁਣ ਤੇਰੇ 'ਚ ਵੀ ਆਉਣਗੇ। ਵਰਨਾ ਸਾਰੀ ਜ਼ਿੰਦਗੀ ਦੀ ਭਟਕਣਾ ਹੈ। ਹੁਣ ਬੰਦੇ ਦੀਆਂ ਇੱਛਾਵਾਂ ਕਦੀ ਪੂਰੀਆਂ ਨਹੀਂ ਹੁੰਦੀਆਂ। ਇੱਛਾ ਦੀ ਖਾਤਰ ਕਦੀ ਕਿਤੇ ਜਾ ਕੇ ਮੱਥਾ ਟੇਕਦਾ, ਕਦੀ ਕਿਤੇ ਜਾ ਕੇ ਮੇਰੀ ਇੱਛਾ ਪੂਰੀ ਹੋ ਜਾਏ, ਨਹੀਂ ਹੁੰਦੀਆਂ। ਮਹਾਰਾਜ ਕਹਿਣ ਲੱਗੇ, ਜੇ ਇੱਛਾ ਪੂਰੀ ਹੋਏਗੀ ਤੇ ਇਹਦੇ ਦਰ ਤੋਂ ਹੀ ਹੋਏਗੀ, ਇਹਦੀ ਗੋਦ ਵਿੱਚੋਂ, ਇਹਦੇ ਸੰਗ ਵਿੱਚ ਹੋਏਗੀ, ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਕਹਿਣ ਲੱਗੇ, ਜੇ ਇਹੋ ਜਿਹੇ ਪਿਆਰੇ ਨੂੰ ਸੇਵੇਂਗਾ, ਇਹੋ ਜਿਹੇ ਪਿਆਰੇ ਦੇ ਨਾਲ ਜੁੜੇਂਗਾ, ਤਾਂ ਸਾਰੇ ਸੁੱਖ ਤੇਰੀ ਝੋਲੀ 'ਚ ਪੈਣਗੇ। ਜ਼ਿੰਦਗੀ ਦਾ ਆਨੰਦ, ਜ਼ਿੰਦਗੀ ਦਾ ਖੇੜਾ। ਦੂਸਰੀ ਬਾਤ ਮਹਾਰਾਜ ਕਹਿਣ ਲੱਗੇ, ਜਿਸ ਘਰ ਵਿੱਚ, ਜਿਸ ਸਰੀਰ ਰੂਪੀ ਘਰ ਵਿੱਚ ਵਾਹਿਗੁਰੂ ਦਾ ਨਾਮ ਹੋਏਗਾ, ਜਹ ਹਰ ਸਿਮਰਨ ਭਇਆ, ਤਹ ਉਪਾਧ ਗਤ ਕੀਨੀ, ਉੱਥੇ ਕੋਈ ਰੋਗ, ਕੋਈ ਸੋਗ, ਕੋਈ ਝੋਰਾ, ਕੋਈ ਕਲੇਸ਼ ਨਹੀਂ ਹੋਏਗਾ। ਜਿੱਥੇ ਨਾਮ ਹੋਏਗਾ, ਜਿੱਥੇ ਗੁਰੂ ਜੀ ਦਾ ਸ਼ਬਦ ਹੋਏਗਾ, ਜਿੱਥੇ ਗੁਰੂ ਜੀ ਦਾ ਪਿਆਰ ਹੋਏਗਾ। ਜਹ ਹਰ ਸਿਮਰਨ ਭਇਆ, ਤਹ ਉਪਾਧ ਗਤ ਕੀਨੀ, ਪਰ ਵਡਭਾਗੀ ਹਰ ਜਪਣਾ, ਵੱਡੇ ਭਾਗਾਂ ਵਾਲੇ ਇਹਨੂੰ ਜਪਦੇ ਨੇ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਪ ਕੇ ਹੀ ਸੰਸਾਰ ਰੂਪੀ ਭਾਵ ਜਿਹੜਾ ਭਾਵਨਾ ਦਾ ਜਲ, ਭਾਵਨਾ ਦਾ ਸਾਗਰ ਹੈ, ਇਹਦੇ ਤੋਂ ਤਰਿਆ ਜਾ ਸਕਦਾ ਹੈ। ਵਰਨਾ ਭਾਵਨਾ ਦੇ ਇਸ ਵਹਿਣ ਵਿੱਚ ਬੰਦਾ ਰੁੜ੍ਹ ਜਾਂਦਾ ਹੈ। ਗੁਰੂ ਕਿਰਪਾ ਕਰੇ, ਸ਼ਬਦ ਅੰਦਰ ਆ ਕੇ ਟਿਕਦਾ ਹੈ, ਕੋਈ ਸੰਤੋਖ ਮਿਲਦਾ ਹੈ, ਕੋਈ ਜ਼ਿੰਦਗੀ ਦੀ ਭਟਕਣਾ ਮੁੱਕਦੀ ਹੈ। ਇਸ ਭਾਵਨਾ ਦੇ ਸਾਗਰ ਵਿੱਚੋਂ ਬੰਦਾ ਤਰ ਸਕਦਾ ਹੈ ਗੁਰੂ ਕੇ ਸ਼ਬਦ ਦੇ ਆਸਰੇ ਤੇ। ਵਰਨਾ ਮਹਾਰਾਜ ਕਹਿਣ ਲੱਗੇ, ਹਮ ਦੇਖਾ ਤਹ ਡੂਬੀਅਲੇ, ਵਰਨਾ ਇਹਦੇ ਚ ਡੁੱਬ ਜਾਂਦੇ ਨੇ। ਜਿਨ੍ਹਾਂ ਨੇ ਸ਼ਬਦ ਦੀ ਟੇਕ ਲਈ, ਕੇਵਲ ਆਪ ਨਹੀਂ ਤਰੇ, ਪਤਾ ਨਹੀਂ ਕਿੰਨਿਆਂ ਵਾਸਤੇ ਵਸੀਲਾ ਬਣ ਗਏ, ਕਿੰਨਿਆਂ ਨੂੰ ਤਾਰਨ ਦਾ ਉਹ ਉਹਨਾਂ ਦਾ ਪਰਉਪਕਾਰ ਉਹਨਾਂ ਨੇ ਸੰਸਾਰ ਤੇ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਪੁਰਬ ਹੈ। ਧੰਨ ਕਲਗੀ ਵਾਲੇ ਪਾਤਸ਼ਾਹ, ਜਿਨ੍ਹਾਂ ਦੀ ਸਿਫਤ ਕਰਨ ਵਾਸਤੇ ਸ਼ਬਦ ਛੋਟੇ ਪੈ ਜਾਂਦੇ ਨੇ। ਇੱਥੋਂ ਤੱਕ ਰੱਬੀ ਪਿਆਰਿਆਂ ਨੇ ਬੋਲ ਲਿਖੇ ਨੇ, ਸਾਈਂ ਬਾਬਾ ਬੁੱਲ੍ਹੇ ਸ਼ਾਹ ਵਰਗੇ ਵੀ ਲਿਖਦੇ ਨੇ, ਨਾ कहूँ अब की, ना कहूँ तब की, ना कहूँ जब की, बात कहूँ मैं अब की, अगर ना होते गोबिंद सिंह, गुरु गोबिंद सिंह, तो सुनत होती सब की। ਕਵੀ ਸੰਤੋਖ ਸਿੰਘ ਬੜਾ ਪਿਆਰਾ ਬਚਨ ਲਿਖਦੇ, ਕਹਿੰਦੇ ਨੇ, साए जाती एकता अनेकता भुलाए जाती, ਹੋਤ ਕੁਚੀਲਤਾ ਕੁਤੇਬਨ ਕੁਰਾਨ ਕੀ, ਪਾਪ ਪਰਪੱਕ ਜਾਤੇ, ਧਰਮ ਧਜਕ ਜਾਤੇ, ਬਰਨ ਗਰਕ ਜਾਤੇ ਸਾਹਿਤ ਨਿਧਾਨ ਕੀ। ਦੇਵੀ ਦੇਵ ਦੇਹੁਰਾ ਸੰਤੋਖ ਸੰਗਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਣ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਮਹਾਰਾਜ ਜੀ ਕਰੁਣਾ ਦੀ ਮੂਰਤ ਨੇ, ਦਇਆ ਦੀ ਮੂਰਤ ਨੇ। ਅਗਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਧਰਤੀ ਤੇ ਨਾ ਆਉਂਦੇ ਤੇ ਦੁਨੀਆ ਦਾ ਨਕਸ਼ਾ ਕੁਝ ਹੋਰ ਹੋ ਜਾਂਦਾ। ਜਿਸ ਵੇਲੇ, ਸੰਖੇਪ ਜਿਹਾ ਭਾਵ, ਕੋਸ਼ਿਸ਼ ਕਰਾਂਗੇ ਪਰਸੋਂ ਨੂੰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿੱਦਣ, ਉਦਣ ਸ਼ਹੀਦੀ ਦੇ ਬਾਰੇ ਚ ਕੁਝ ਨਾ ਕੁਝ ਆਪਾਂ ਮਹਾਰਾਜ ਜੀ ਦੇ ਜੀਵਨ ਵਿੱਚੋਂ ਕੁਝ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਮਹਾਰਾਜ ਜੀ ਦੇ ਗੁਣ ਗਾਵਾਂਗੇ। ਜਿਸ ਵੇਲੇ ਕਸ਼ਮੀਰੀ ਪੰਡਤ ਆਉਂਦੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਮਹਾਰਾਜ ਜੀ ਸਾਡਾ ਧਰਮ ਖਤਰੇ 'ਚ ਆ। ਔਰੰਗਜ਼ੇਬ ਨੇ ਤੇ ਇਹ ਤਹੱਈਆ ਹੀ ਕੀਤਾ ਏ ਕਿ ਸਾਰਾ ਕੁਝ ਮਲੀਆਮੇਟ ਕਰਕੇ ਇਸਲਾਮ ਦਾ ਝੰਡਾ ਝੁਲਾ ਦੇਣਾ ਏ। ਮਹਾਰਾਜ ਜੀ ਬੜੇ ਪੀਰ ਫਕੀਰ ਮਨਾਏ ਨੇ, ਅਮਰਨਾਥ ਦੇ ਮੰਦਰ ਤੇ ਜਾ ਕੇ ਵੀ ਪੁਕਾਰਾਂ ਕੀਤੀਆਂ ਨੇ। ਮੰਦਰ ਦੀਆਂ ਕੰਧਾਂ 'ਚੋਂ ਸਾਨੂੰ ਇਹ ਆਵਾਜ਼ ਆਈ ਆ ਕਿ ਤੁਹਾਡਾ ਕੋਈ ਮਸਲਾ ਹੱਲ ਕਰ ਸਕਦਾ ਹੈ ਜਾਂ ਤੁਹਾਡੀ ਕੋਈ ਬਾਂਹ ਫੜ ਸਕਦਾ ਹੈ ਤੇ ਗੁਰੂ ਨਾਨਕ ਦਾ ਘਰ ਆ। ਸਤਿਗੁਰੂ ਜੀ ਤੁਹਾਡਾ ਆਸਰਾ ਤੱਕਿਆ ਏ, ਆਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਗੱਲ ਸੁਣ ਕੇ ਤੇ ਉਹਨਾਂ ਦਾ ਹੱਲ ਲੱਭਦੇ, ਕੋਈ ਸੋਚਦੇ ਤੇ ਕਲਗੀ ਵਾਲੇ ਪਾਤਸ਼ਾਹ ਕੋਲ ਖਲੋਤੇ ਨੇ। ਮਹਾਰਾਜ ਜੀ, ਇਹ ਜਿਹੜੇ ਕੌਣ ਬੜੇ ਮਾਯੂਸ ਨੇ, ਜਿਨ੍ਹਾਂ ਨੇ ਸਿਰ ਨੀਵੇਂ ਕੀਤੇ ਹੋਏ ਨੇ, ਜਿਵੇਂ ਕੋਈ ਵੱਡਾ ਇਹਨਾਂ ਨੂੰ ਦੁੱਖ ਆਇਆ ਹੋਵੇ, ਇਹਨਾਂ ਨੂੰ ਕੀ ਦੁੱਖ ਹੈ? ਇਹਨਾਂ ਦਾ ਧਰਮ ਖਤਰੇ 'ਚ ਆ। ਤੇ ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਕਿਵੇਂ ਬਚ ਸਕਦਾ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਕੋਈ ਸਾਧੂ ਜਿਹਨੇ ਜਨਮ ਤੋਂ ਲੈ ਕੇ ਹੁਣ ਤੱਕ ਕੋਈ ਪਾਪ ਨਾ ਕੀਤਾ ਹੋਵੇ, ਝੂਠ ਨਾ ਬੋਲਿਆ ਹੋਵੇ, ਜਿਹਨੇ ਕੇਵਲ ਤੇ ਕੇਵਲ ਪਰਮਾਤਮਾ ਦੇ ਚਰਨਾਂ ਨਾਲ ਸੁਰਤ ਜੋੜ ਕੇ ਸ਼ਬਦ ਦੀ ਕਮਾਈ ਕੀਤੀ ਹੋਵੇ, ਕੋਈ ਐਸੀ ਰੂਹ ਹੋਵੇ, ਉਹ ਆਪਣਾ ਬਲੀਦਾਨ, ਆਪਣੀ ਕੁਰਬਾਨੀ ਦੇ ਤੇ ਇਹਨਾਂ ਦਾ ਧਰਮ ਬਚ ਸਕਦਾ ਹੈ। ਕਰੁਣਾ ਦੀ ਮੂਰਤ ਧੰਨ ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਇਹੋ ਜਿਹੀ ਮੂਰਤ ਸੰਸਾਰ ਅੰਦਰ ਲੱਭਣੀ ਔਖੀ ਹੈ। ਕਿਸੇ ਹੋਰਾਂ ਦੀਆਂ ਦਸਾਂ ਨਾ ਇਹਨਾਂ ਨੂੰ ਪਾਓ, ਕਿਉਂਕਿ ਤੁਹਾਡੇ ਤੋਂ ਵੱਧ ਕੇ ਕੋਈ ਪਾਕ ਤੇ ਪਵਿੱਤਰ ਰੂਹ ਸੰਸਾਰ ਅੰਦਰ ਨਹੀਂ ਹੋ ਸਕਦੀ। ਤੁਸੀਂ ਖੁਦ ਆਪਣੀ ਕੁਰਬਾਨੀ ਦੇ ਕੇ ਇਹਨਾਂ ਦੇ ਧਰਮ ਨੂੰ ਬਚਾਓ। ਇਹ ਕਲਗੀ ਵਾਲੇ ਪਾਤਸ਼ਾਹ ਕਰੀਬਨ ਕਰੀਬਨ 8.75 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਜੀ ਨੇ ਕਿੱਡਾ ਵੱਡਾ ਇੱਕ ਪਰਉਪਕਾਰ ਕੀਤਾ, ਕਿੱਡੀ ਵੱਡੀ ਬਾਤ ਕਹਿ ਤੀ। ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਪੁੱਤਰਾ, ਕੁਰਬਾਨੀ ਤੇ ਅਸੀਂ ਕਰ ਦਈਏ, ਤੂੰ ਯਤੀਮ ਹੋ ਜਾਏਗਾ। ਲੱਖਾਂ ਹਿੰਦੁਸਤਾਨ ਦੇ ਬੱਚੇ ਯਤੀਮ ਹੋਵਣ ਤੋਂ ਬਚ ਜਾਣ।
ਤੇ ਗੁਰੂ ਗੋਬਿੰਦ ਸਿੰਘ ਇਹ ਯਤੀਮਪੁਣੇ ਦਾ ਦੁੱਖ ਵੀ ਆਪਣੀ ਝੋਲੀ ਵਿੱਚ ਪਾਉਣ ਵਾਸਤੇ ਤਿਆਰ ਆ। ਕਲਗੀ ਵਾਲੇ ਪਾਤਸ਼ਾਹ, ਸਾਰਾ ਸੰਸਾਰ ਤੇਰਾ ਰੋਮ ਰੋਮ ਵੀ ਸ਼ੁਕਰਾਨਾ ਕਰੇ, ਪਰ ਤੇਰਾ ਕੋਈ ਦੇਣਾ ਨਹੀਂ ਦੇ ਸਕਦਾ, ਤੇਰੇ ਪਰਉਪਕਾਰਾਂ ਦਾ ਮੁੱਲ ਕੋਈ ਨਹੀਂ ਚੁਕਾ ਸਕਦਾ। 9 ਸਾਲ ਦੀ ਉਮਰ ਦੇ ਵਿੱਚ ਆਪਣੇ ਬਾਪੂ ਨੂੰ ਤੋਰਦੇ ਨੇ ਕੁਰਬਾਨੀ ਵਾਸਤੇ। ਸਾਰਾ ਕੁਝ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਫਿਰ ਜਦੋਂ ਚੱਲਣ ਲੱਗੇ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੁਰਬਾਨੀ ਦੇਣ ਵਾਸਤੇ ਦਿੱਲੀ ਦੀ ਧਰਤੀ ਤੇ, ਤੇ ਗੁਰਿਆਈ ਦਾ ਭਾਰ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਹਾਲੇ ਸਿੰਘ ਨਹੀਂ ਬਣੇ, ਗੋਬਿੰਦ ਰਾਏ ਨੇ, ਪਰ ਬਿਆਨ ਕਰਨ ਵਾਸਤੇ ਸ਼ਬਦ ਵਰਤਣੇ ਪੈਂਦੇ। ਮਹਾਰਾਜ ਜੀ ਨੇ ਗੁਰਿਆਈ ਦਾ ਜਿਹੜਾ ਭਾਰ ਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਮੋਢਿਆਂ ਤੇ ਪਾਇਆ ਵੀ ਅੱਜ ਤੋਂ ਜ਼ਿੰਮੇਵਾਰੀਆਂ ਤੁਸੀਂ ਨਿਭਾਉਣੀਆਂ। ਹਾਲੇ ਉਹ ਗੁਰਿਆਈ ਵਾਲੀ ਮਰਜ਼ਾਦਾ ਨਹੀਂ ਨਿਭਾਈ ਗਈ, ਪਰ ਜ਼ਿੰਮੇਵਾਰੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੋਬਿੰਦ ਰਾਏ ਦੇ ਮੋਢਿਆਂ ਤੇ ਪਾ ਕੇ ਆਪ ਦਿੱਲੀ ਦੀ ਧਰਤੀ ਵੱਲ ਨੂੰ ਚੱਲ ਪਏ। ਥਾਂ ਥਾਂ ਤੇ ਪੜਾਅ ਕਰਦੇ, ਸਿੱਖਾਂ ਦੀਆਂ ਅਰਦਾਸਾਂ ਨੇ, ਸਿੱਖਾਂ ਦੀਆਂ ਭਾਵਨਾਵਾਂ ਨੇ, ਉਹਨਾਂ ਭਾਵਨਾਵਾਂ ਨੂੰ ਪੂਰੀਆਂ ਕਰਦਿਆਂ ਹੋਇਆਂ ਮਹਾਰਾਜ ਜੀ ਸਿੱਖਾਂ ਨੂੰ ਤਾਰਦੇ ਹੋਏ ਦਿੱਲੀ ਦੀ ਧਰਤੀ ਤੇ ਪਹੁੰਚਦੇ ਨੇ। ਅੱਜ ਵਾਲੇ ਦਿਨ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸੀਖਾਂ ਵਾਲੇ ਪਿੰਜਰੇ ਤੇ ਕੈਦ ਨੇ, ਭਾਈ ਮਤੀ ਦਾਸ ਵੇਖਿਆ ਨਹੀਂ ਜਾਂਦਾ ਸਾਰਾ ਕੁਝ। ਕਹਿਣ ਲੱਗੇ, ਪਾਤਸ਼ਾਹ ਹੁਕਮ ਕਰੋ, ਇਸ ਜ਼ਾਲਮ ਰਾਜ ਦੀ ਇੱਟ ਨਾਲ ਇੱਟ ਖੜਕਾ ਦਿਆਂ, ਦਿੱਲੀ ਦੇ ਤਖਤ ਦਾ ਤਖਤਾ ਮੂਧਾ ਕਰ ਦਿਆਂ। ਕੁਰਬਾਨੀਆਂ ਦਾ ਦੌਰ ਸ਼ੁਰੂ ਹੋਣ ਲੱਗਾ ਏ। ਤੇ ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਉਹ ਜਿਹੜੀ ਮਰਜ਼ਾਦਾ ਕਿਹਾ ਸੀ ਵੀ ਗੁਰਤਾ ਗੱਦੀ ਜਿਹੜੀ ਉਹ ਮਰਜ਼ਾਦਾ ਹੈ, ਗੋਬਿੰਦ ਰਾਏ ਨੂੰ ਨਿਭਾਈ ਜਾਏ। ਸ਼ਹੀਦੀ ਤੋਂ 2 ਦਿਨ ਪਹਿਲਾਂ ਬਾਬਾ ਗੁਰਦਿੱਤਾ ਜੀ, ਰਾਜਨ ਕੌਰ ਜੀ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ਼ ਵਿੱਚੋਂ, ਉਹਨਾਂ ਨੇ ਫਿਰ ਜਾ ਕੇ ਤੇ ਗੁਰਿਆਈ ਦੀ ਮਰਜ਼ਾਦਾ ਨਿਭਾਈ ਸੀ। ਕਲਗੀ ਵਾਲੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ। ਇੱਧਰ ਫਿਰ ਬੜੇ ਡਰਾਵੇ ਵੀ ਦਿੱਤੇ ਗਏ ਕਿ ਕਿਸ ਤਰ੍ਹਾਂ ਡਰ ਜਾਣ, ਧਰਮ ਤੋਂ ਥਿੜਕ ਜਾਣ, ਤੇ ਜੇ ਇਹਨਾਂ ਨੂੰ ਅਸੀਂ ਮੁਸਲਮਾਨ ਬਣਾ ਲਈਏ ਤੇ ਬਾਕੀ ਸੰਸਾਰ ਨੂੰ ਮੁਸਲਮਾਨ ਬਣਾਉਣਾ ਕੋਈ ਵੱਡੀ ਬਾਤ ਨਹੀਂ। ਪਰ ਉਹ ਤੇ ਧਰਮਾਂ ਦੇ ਰਾਖੇ, ਧਰਮ ਦੀ ਚਾਦਰ, ਹਿੰਦ ਦੀ ਚਾਦਰ, ਉਹ ਤੇ ਇੱਕ ਚਾਦਰ ਬਣ ਕੇ ਸਾਰੇ ਸੰਸਾਰ ਦੀ ਪੱਤ ਢੱਕਣ ਵਾਸਤੇ ਸੰਸਾਰ ਤੇ ਤਿਆਗ ਅਤੇ ਬੈਰਾਗ ਦੀ ਮੂਰਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਆਏ ਸਨ। ਉਹਨਾਂ ਨੂੰ ਕੋਈ ਕੀ ਡੁਲਾ ਸਕਦਾ ਏ? ਉਹ ਤੇ ਧਰਮ ਦੀ ਥੰਮੀ ਨੇ। ਉਹ ਤੇ ਧਰਮ ਨੂੰ, ਧਰਮ ਦੇ ਝੰਡੇ ਨੂੰ ਉੱਚਿਆਂ ਕਰਨ ਵਾਸਤੇ, ਆਪਣਾ ਆਪ ਕੁਰਬਾਨ ਕਰਨ ਵਾਸਤੇ ਖੁਦ ਜਾਂਦੇ ਨੇ। ਕਿਵੇਂ ਸਾਰਾ ਕੁਝ ਹੋਇਆ, ਆਪਾਂ ਪਰਸੋਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਪੁਰਬ ਹੈ। ਆਪ ਸੰਗਤਾਂ ਨੂੰ ਕਲਗੀ ਵਾਲੇ ਪਾਤਸ਼ਾਹ ਜੀ ਦੇ ਇਸ ਗੁਰਤਾ ਗੱਦੀ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਕਲਗੀ ਵਾਲੇ ਪਾਤਸ਼ਾਹ ਜੀ ਦੇ ਮੋਢਿਆਂ ਤੇ ਆਣ ਪਈਆਂ। ਕਹਿ ਦਿੱਤਾ ਮਹਾਰਾਜ ਜੀ, ਹੁਣ ਅੰਦਰ ਵੜ ਕੇ ਆਪਣੀ ਇਹ ਧਰਮ ਨੂੰ ਕਮਾਓ, ਅੰਦਰ ਬਹਿ ਕੇ ਕੀਰਤਨ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਨਹੀਂ, ਸਾਡਾ ਧਰਮ ਉਹ ਨਹੀਂ ਆ ਵੀ ਕੰਨਾ ਮੁੰਨਾ ਘੁਰੜ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ। ਇਹ ਤੇ ਪ੍ਰਗਟ ਧਰਮ ਆ। ਤੁਸੀਂ ਢੋਲਕੀ ਛੈਣਿਆਂ ਦੀ ਬਾਤ ਕਰਦੇ ਵੀ ਭੋਰਿਆਂ 'ਚ ਵੜ ਕੇ ਵਜਾਈਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਸਮਾਂ ਆ ਗਿਆ ਹੁਣ ਭੋਰਿਆਂ 'ਚ ਵੜਨ ਦਾ ਨਹੀਂ, ਹੁਣ ਤੇ ਰਣਜੀਤ ਨਗਾਰਿਆ ਜਾਂ ਨਗਾਰਾ ਰੋਜ਼ ਵੱਜਦਾ ਨਾ, ਇਹ ਕਲਗੀ ਵਾਲੇ ਪਾਤਸ਼ਾਹ ਜੀ ਨੇ ਰਣਜੀਤ ਨਗਾਰਾ ਮੜ੍ਹਿਆ ਸੀ। ਜਦੋਂ ਅਨੰਦਪੁਰ ਦੀਆਂ ਪਹਾੜੀਆਂ 'ਚ ਗੂੰਜਿਆ ਤੇ ਪਹਾੜੀ ਰਾਜਿਆਂ ਦੇ ਕਾਲਜੇ ਕੰਬ ਗਏ ਸਨ। ਕਲਗੀ ਵਾਲੇ ਪਾਤਸ਼ਾਹ ਜਿਨ੍ਹਾਂ ਨੇ ਜ਼ੁਲਮ ਦੀਆਂ ਜ਼ੰਜੀਰਾਂ ਕੱਟਣ ਵਾਸਤੇ, ਗੁਲਾਮੀ ਦੇ ਤੌਕ ਗਲਾਂ 'ਚ ਲਾਹੁਣ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਤੇ ਪਰਉਪਕਾਰ ਇਸ ਸੰਸਾਰ ਤੇ ਕੀਤੇ ਨੇ। ਸੋ ਕਲਗੀ ਵਾਲੇ ਪਾਤਸ਼ਾਹ ਜੀ ਦਾ ਅੱਜ ਗੁਰਤਾ ਗੱਦੀ ਪੁਰਬ ਹੈ। ਸੋ ਆਓ 2 ਮਿੰਟ ਗੁਰਮੰਤਰ ਦਾ ਜਾਪ ਕਰਕੇ ਕਲਗੀ ਵਾਲੇ ਪਾਤਸ਼ਾਹ ਦੀ ਅਸੀਸ ਪ੍ਰਾਪਤ ਕਰੀਏ, ਫਿਰ ਸਮਾਪਤੀ ਹੈ। ਸਾਰੇ ਕਿਰਪਾ ਕਰੋ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ
ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ
ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ।
ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ।
ਆਪ ਮੁਕਤ ਮੋਹਿ ਤਾਰੇ।
ਕੁਝ ਨਹੀਂ ਭੇਟਾ ਕੀਤਾ ਜਾ ਸਕਦਾ, ਕੇਵਲ ਤੇ ਕੇਵਲ ਉਹਦੇ ਤੋਂ ਬਲਿਹਾਰ, ਉਹਦੇ ਤੋਂ ਕੁਰਬਾਨ ਜਾਣਾ। ਇੰਨੇ ਕੁ ਸ਼ਬਦ ਅਸੀਂ ਵਰਤ ਸਕਦੇ ਹਾਂ, ਕਿਉਂਕਿ ਉਹਨੂੰ ਕੀ ਭੇਟਾ ਕਰੀਏ।